ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦੋਸਤੋ, ਬਹੁਤ ਹੀ ਸਤਿਕਾਰਯੋਗ ਦੋਸਤੋ, ਤੁਸੀਂ ਦੇਖ ਰਹੇ ਹੋ YouTube channel Ip lachhman sahota ਤੇ ਅੱਜ ਦਿਨ ਹੈ ਪੰਜ ਜੂਨ, ਬੜਾ ਮਹੱਤਵਪੂਰਨ ਦਿਨ ਹੈ। ਕੱਲ ਚਾਰ ਜੂਨ ਨੂੰ ਨਤੀਜੇ ਆਏ ਸੀ ਤੇ ਅੱਜ ਪਤਾ ਲੱਗ ਚੁੱਕਿਆ ਕਿ ਐਨਡੀਏ ਦੇ ਕੋਲੇ ਦੋ ਸੌ ਇਕਾਨਵੇਂ ਸੀਟਾਂ ਨੇ ਤੇ ਦੂਸਰੇ ਕੋਲੇ ਦੋ ਸੌ ਚੌਂਤੀ। ਸਤਾਰਾਂ ਆਜ਼ਾਦ ਉਮੀਦਵਾਰ ਨੇ। ਬੜੀ ਕ੍ਰਿਟੀਕਲ ਪੋਜੀਸ਼ਨ ਹੈ। ਇੱਕ ਪਾਸੇ ਹੁਣ ਨਵੀਂ ਸਰਕਾਰ ਬਣਨੀ ਹੈ, ਅੱਠ ਤਰੀਕ ਨੂੰ ਸਹੁੰ ਚੁੱਕ ਸਮਾਗਮ ਦਾ ਵੀ ਐਲਾਨ ਹੋ ਚੁੱਕਿਆ ਹੈ। ਜਲਦੀ ਹੀ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਆਪਣਾ ਅਸਤੀਫਾ ਸੌਂਪਣਗੇ ਰਾਸ਼ਟਰਪਤੀ ਜੀ ਨੂੰ ਤੇ ਉਸ ਤੋਂ ਉਪਰੰਤ ਨਵੀਂ ਸਰਕਾਰ ਬਣਾਉਣ ਦਾ ਦਾਅਵਾ ਪੇਸ਼ ਕਰਨਗੇ, ਕਿਉਂਕਿ ਉਹਨਾਂ ਕੋਲੇ ਜੋ ਅੰਕੜੇ ਹਨ ਐਨਡੀਏ ਦੇ ਹੁਣ ਤੱਕ ਦੇ, ਉਹਨਾਂ ਕੋਲੇ ਦੋ ਸੌ ਇਕਾਨਵੇਂ ਸੀਟਾਂ ਦਾ ਜਿਹੜਾ ਹੈ ਸਪਸ਼ਟ ਬਹੁਮਤ ਹੈਗਾ। ਉਹਨਾਂ ਨੂੰ ਦੇਸ਼ ਦੇ ਵਿੱਚ ਫਤਵਾ ਮਿਲਿਆ ਹੋਇਆ, ਜੋ ਉਸਦੇ ਸਹਿਯੋਗੀ ਦਲ ਜੇਕਰ ਉਹਨਾਂ ਦੇ ਨਾਲ ਖੜੇ ਰਹਿੰਦੇ ਨੇ ਤਾਂ ਉਹ ਪ੍ਰਧਾਨ ਮੰਤਰੀ ਬਣਨਗੇ ਹੀ ਬਣਨਗੇ। ਤੇ ਇਸ ਤਰ੍ਹਾਂ ਬੀਜੇਪੀ ਜਿਹੜਾ ਤੀਸਰੀ ਵਾਰ ਆਪਣਾ ਜਿਹੜਾ ਹੈ ਟਰਮ ਪੂਰੀ ਕਰਨ ਜਾ ਰਹੀ ਹੈ। ਨਰਿੰਦਰ ਮੋਦੀ ਜੀ ਬੜੇ ਲੱਕੀ ਪ੍ਰਧਾਨ ਮੰਤਰੀ ਹੋਣਗੇ ਜਿਹੜੇ ਤੀਸਰੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣਨਗੇ। ਪਰ ਜਿਹੜੀਆਂ ਹੁਣ ਤੱਕ ਮੀਡੀਆ 'ਚ ਖਬਰਾਂ ਆ ਰਹੀਆਂ, ਅਗਲਾ ਸਵਾਲ ਇਹ ਬਣਦਾ ਕਿ ਕੀ, ਕਿਉਂਕਿ ਜਿਹੜੀ ਆਪੋਜੀਸ਼ਨ ਆ ਉਹ ਬਹੁਤ ਸਟਰੋਂਗ ਆ, ਪਹਿਲਾਂ ਵਾਲੀ ਆਪੋਜੀਸ਼ਨ ਨਹੀਂ ਹੈ। ਬੀਜੇਪੀ ਦੇ ਜਿਹੜੇ ਸਮਰਥਕ ਸੀ, ਪਹਿਲੀ ਗੱਲ ਤਾਂ ਜਿਹੜੇ ਕੱਟੜ ਸੀਗੇ ਲੋਕ, ਉਹਨਾਂ ਦੀ ਫੂਕ ਨਿਕਲ ਚੁੱਕੀ ਆ। ਹੁਣ ਉਹਨਾਂ ਦੇ ਹੁੱਜਾਂ ਪੈ ਰਹੀਆਂ ਨੇ ਅੰਦਰੇ ਅੰਦਰ। ਉਹਨਾਂ ਨੂੰ ਜਿਹੜੇ ਭੌਂਕਦੇ ਸੀ ਕੱਲ, ਉਹਨਾਂ ਨੂੰ ਉਹਨਾਂ ਦੇ ਮੂੰਹ ਬੰਦ ਕਰਾਉਣ ਦੇ ਲਈ ਬੀਜੇਪੀ ਲੀਡਰਸ਼ਿਪ ਨੂੰ ਕੀ ਕਰਨਾ ਪੈ ਰਿਹਾ, ਇਸ ਤੋਂ ਬਾਅਦ ਪਤਾ ਲੱਗੂਗਾ, ਕਿਉਂਕਿ ਲੋਕਾਂ ਨੇ, ਭਾਰਤ ਦੇ ਲੋਕਾਂ ਨੇ, ਭਾਰਤ ਦੇ ਸੋਸ਼ਲ ਮੀਡੀਆ ਨੇ, ਭਾਰਤ ਦੇ ਤਮਾਮ ਜਿਹੜੇ ਆਪੋਜੀਸ਼ਨ ਦੇ ਲੀਡਰ ਸੀ, ਸਟੇਟਾਂ ਦੇ ਵਿੱਚ ਜਿੱਥੇ ਜਿੱਥੇ ਵੀ ਬੀਜੇਪੀ ਧੱਕਾ ਕਰ ਰਹੀ ਸੀ, ਆਪ ਖਾਸ ਤੌਰ ਤੇ ਧੱਕਾ ਕਰ ਰਹੀ ਸੀ ਆਪਦੇ ਸਹਿਯੋਗੀਆਂ ਨਾਲ, ਜਿਹੜੇ ਇਹਦੇ ਨਾਲ ਰਲੇ ਉਹਨਾਂ ਨੂੰ ਖਤਮ ਕੀਤਾ, ਜਿਹੜੇ ਇਹਨਾਂ ਦੇ ਨਾਲ ਰਲੇ ਉਹਨਾਂ ਨੂੰ ਖਤਮ ਕੀਤਾ। ਇਹ ਇਹਨਾਂ ਦੀ ਪੱਕੀ ਪਾਲਿਸੀ ਹੈ ਔਰ ਇਹ ਇਤਿਹਾਸ ਹੈ। ਅੱਜ ਜਿਹੜਾ ਹੈ ਜਿਹੜੇ ਦਲ ਇਹਨਾਂ ਤੋਂ ਵੱਖਰੇ ਸੀ, ਉਹ ਹੁਣ ਜਿਹੜਾ ਫੈਸਲਾ ਉਹਨਾਂ ਦੇ ਹੱਥ ਹੈ। ਤੇ ਐਨਡੀਏ, ਇੰਡੀਆ ਅਲਾਇੰਸ, ਸਭ ਤੋਂ ਵੱਡੀ ਗੱਲ ਤਾਂ ਜਿਹੜੇ ਹੈ ਇੰਡੀਆ ਅਲਾਇੰਸ ਆ, ਜਿਹੜਾ ਇੰਡੀਆ ਗਠਬੰਧਨ ਦਾ ਗਰੁੱਪ ਹੈ ਜਿਹੜਾ, ਉਹ ਬਹੁਤ ਸਟਰੋਂਗ ਆ ਔਰ ਸਾਰੇ ਨੇਤਾ ਉਹਨਾਂ ਦੇ ਬੜੇ ਜ਼ੋਰ ਲਾ ਕੇ ਗਏ ਨੇ ਔਰ ਕਾਫੀ ਚੰਗੀ ਪਰਫਾਰਮੈਂਸ ਦਿੱਤੀ ਹੈ। ਕਈ ਥਾਵਾਂ ਤੇ ਗਲਤੀਆਂ ਹੋਈਆਂ ਨੇ, ਉਹਨਾਂ ਗਲਤੀਆਂ ਦਾ ਕਰਕੇ ਉਹਨਾਂ ਨੂੰ ਕੁਛ ਜਿਹੜੀ ਹੈਗੀ ਜਿਹੜਾ ਹੈ ਇਹ ਫੇਸ ਕਰਨਾ ਪੈ ਰਿਹਾ, ਅੱਜ ਵੱਡੀਆਂ ਪ੍ਰੋਬਲਮਸ ਫੇਸ ਕਰਨੀਆਂ ਪੈ ਰਹੀਆਂ। ਇਹ ਖਾਸ ਤੌਰ ਤੇ ਇੰਡੀਆ ਗਠਬੰਧਨ ਦਾ ਜਦੋਂ ਨਿਰਮਾਣ ਹੋ ਰਿਹਾ ਸੀ, ਉਸ ਟਾਈਮ ਤੇ ਉਹਨਾਂ ਨੇ ਬਹੁਤ ਸਾਰੇ ਥਾਵਾਂ ਦੇ ਉੱਤੇ ਗਲਤੀਆਂ ਕੀਤੀਆਂ ਸੀ ਇੰਡੀਆ ਗਠਬੰਧਨ ਦੇ ਲੋਕਾਂ ਨੇ। ਖਾਸ ਤੌਰ ਤੇ ਜੇ ਦੇਖਿਆ ਜਾਵੇ ਤਾਂ ਨਿਤੀਸ਼ ਕੁਮਾਰ ਜੀ ਨੂੰ ਛੱਡਣਾ, ਨਿਤੀਸ਼ ਕੁਮਾਰ ਜੀ ਦੇ ਨੇਤਾਵਾਂ ਦਾ, ਜਿਵੇਂ ਕੇਸੀ ਤਿਆਗੀ ਜੀ ਕਹਿ ਰਹੇ ਨੇ ਕਿ ਉਹਨਾਂ ਨੂੰ ਸਨਮਾਨ ਨਾ ਦੇਣਾ, ਉਹਨਾਂ ਬਾਰੇ ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ ਉਹ ਪਲਟੂ ਰਾਮ ਹੈ, ਅੱਜ ਉਹਨਾਂ ਦੇ ਉਹ ਤਾਰਨਹਾਰ ਬਣਨ ਜਾ ਰਹੇ ਨੇ। ਅੱਜ ਉਹਨਾਂ ਨੂੰ ਉਹਨਾਂ ਦੀ ਡੁੱਬਦੀ ਬੇੜੀ ਨੂੰ ਸ਼ਾਇਦ ਜੇ ਕੋਈ ਕੱਢ ਸਕਦਾ ਹੈ ਗਾਰਜ ਵਿੱਚੋਂ ਤਾਂ ਉਹ ਨਿਤੀਸ਼ ਕੁਮਾਰ ਜੀ ਹੈ। ਤਾਂ ਇਸ ਤਰ੍ਹਾਂ ਜਿਹੜੇ ਉਹਨਾਂ ਨੂੰ ਪਹਿਲਾਂ ਉਹਨਾਂ ਤੇ ਸ਼ੱਕ ਸ਼ੁਬਾ ਜ਼ਾਹਰ ਕੀਤੀ ਜਾ ਰਹੀ ਸੀ, ਨਿਤੀਸ਼ ਕੁਮਾਰ ਜੀ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਉਹ ਨਹੀਂ ਰੁਕੇ ਤੇ ਉਹਨਾਂ ਨੇ ਆਪਦੇ ਸਮੇਂ ਦੇ ਮੁਤਾਬਕ, ਕਿਉਂਕਿ ਰਾਜਨੀਤੀ ਕਹਿੰਦੀ ਹੈ ਸਮੇਂ ਦੇ ਮੁਤਾਬਕ ਫੈਸਲਾ ਲੈ ਲਿਆ ਜਾਵੇ, ਤਾਂ ਉਹਨਾਂ ਨੇ ਸਮੇਂ ਅਨੁਸਾਰ ਫੈਸਲਾ ਲਿੱਤਾ ਤੇ ਦੁਬਾਰਾ ਫਿਰ ਐਨਡੀਏ ਅਲਾਇੰਸ ਜਾ ਕੇ ਅੱਜ ਉਹ ਸੋਲਾਂ ਸੀਟਾਂ ਲੈ ਕੇ ਬਿਹਾਰ ਦੇ ਵਿੱਚੋਂ ਇੱਕ ਵੱਡਾ ਧੜਾ ਬਣ ਕੇ ਉੱਭਰੇ ਨੇ। ਔਰ ਦੂਸਰੇ ਪਾਸੇ ਤੇਲਗੂ ਦੇਸ਼ਮ ਪਾਰਟੀ ਹੈ। ਤੇਲਗੂ ਦੇਸ਼ਮ ਪਾਰਟੀ ਜਿਨ੍ਹਾਂ ਨੂੰ ਉਹ ਚੰਦਰਬਾਬੂ ਨਾਇਡੂ ਜੀ ਉਹ ਦੇਸ਼ ਦੇ ਮੁੱਖ ਮੰਤਰੀ ਸੀ, ਜਿਹੜੇ ਪਹਿਲੇ ਮੁੱਖ ਮੰਤਰੀ ਹੋਏ ਨੇ ਸਾਡੇ ਭਾਰਤ ਦੇਸ਼ ਦੇ ਕਿਸੇ ਸਟੇਟ ਦੇ, ਉਹ ਤਾਂ ਜਿਹੜੀ ਹੈ ਆਂਧਰਾ ਪ੍ਰਦੇਸ਼ ਸੀ, ਜਿੱਥੇ ਮੁੱਖ ਮੰਤਰੀ ਸਵੇਰੇ ਹੀ ਬੈਠਾ ਬੈਠਾ ਆਪਦੇ ਘਰ ਬੈਠਾ ਬੈਠਾ ਪੂਰੇ ਰਾਜ ਦੇ ਸਾਰੇ ਦੇ ਸਾਰੇ ਦੂਰ ਦੂਰ ਦੇ ਕਰਮਚਾਰੀਆਂ ਨੂੰ, ਦੂਰ ਦੂਰ ਇਲਾਕੇ 'ਚ ਚੱਲ ਰਹੀਆਂ ਯੋਜਨਾਵਾਂ ਨੂੰ ਆਪਣੇ ਸਮੇਂ ਦੇ ਵਿੱਚ ਘਰੇ ਬੈਠਾ ਦੇਖ ਲੈਂਦਾ ਸੀ। ਔਰ ਹੈਦਰਾਬਾਦ ਉਹਨਾਂ ਨੇ ਜਿਹੜਾ ਹੈ ਸਭ ਤੋਂ ਵੱਡੀ IT ਹੱਬ ਬਣਾਇਆ। ਅੱਜ ਆਂਧਰਾ ਪ੍ਰਦੇਸ਼ ਦੇ ਵਿੱਚ ਜਿਹੜੀਆਂ ਸਭ ਤੋਂ ਵੱਧ ਜਿਹੜੀ ਹੈ ਗਵਾਲੀਅਰ ਵਗੈਰਾ ਜਿਹੜੇ ਵੱਡੇ ਵੱਡੇ ਸ਼ਹਿਰ ਆ ਉੱਥੋਂ ਦੇ ਆਂਧਰਾ ਪ੍ਰਦੇਸ਼ ਦੇ, ਉਹਨਾਂ ਨੂੰ ਜਿਹੜਾ ਵੱਡਾ ਮਾਣ ਦਿੱਤਾ, IT ਹੱਬ ਬਣਾਇਆ। ਆਂਧਰਾ ਪ੍ਰਦੇਸ਼ ਦੇਸ਼ ਦੀ ਸਭ ਤੋਂ ਵੱਡੀ IT ਹੱਬ ਆ ਉੱਥੇ, ਉੱਥੋਂ ਦੇ ਸ਼ਹਿਰਾਂ 'ਚ, ਮੈਂ ਉਸ ਸ਼ਹਿਰ ਦਾ ਨਾਮ ਭੁੱਲ ਗਿਆ, ਮਾਫੀ ਚਾਹੁੰਦਾ। ਤੇ ਉੱਥੇ ਜਿਹੜਾ ਚੰਦਰਬਾਬੂ ਨਾਇਡੂ ਜੀ ਨੇ ਅਥਾਹ ਕੰਮ ਕੀਤਾ, ਪਰ ਬੀਜੇਪੀ ਨੇ ਦਸ ਸਾਲਾਂ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਚੰਦਰਬਾਬੂ ਨਾਇਡੂ ਜੀ ਨੂੰ ਜੇਲ੍ਹ 'ਚ ਹੀ ਰੱਖਿਆ, ਬਹੁਤ ਜ਼ਿਆਦਾ ਤਸ਼ੱਦਦ ਕੀਤੇ ਉਹਨਾਂ ਤੇ। ਹੋ ਸਕਦਾ ਉਹਨਾਂ ਦੀਆਂ ਗਲਤੀਆਂ ਹੋਣ, ਆਪਾਂ ਉਹਨਾਂ ਨੂੰ ਕੋਈ ਦੋਸ਼ ਮੁਕਤ ਨਹੀਂ ਕਰ ਰਹੇ, ਪਰ ਜਿਸ ਤਰ੍ਹਾਂ ਦਾ ਹੋਇਆ ਵਿਵਹਾਰ, ਕਿਉਂਕਿ ਬੀਜੇਪੀ ਦੀ ਇਹ ਨੀਤੀ ਰਹੀ ਹੈ ਪਿਛਲੇ ਸਮੇਂ ਕਿ ਉਹਨਾਂ ਨੇ ਜਿਨ੍ਹਾਂ ਨੂੰ ਦਬਾਉਣਾ ਸੀ, ਜਿਹੜੇ ਉਹਦੇ ਆਪੋਜੀਸ਼ਨ ਸੀ, ਉਹਨਾਂ ਤੇ ਝੂਠੇ ਮੁਕੱਦਮੇ ਦਰਜ ਕਰ, ਤੁਰੰਤ ਕਾਰਵਾਈਆਂ ਕਰ। ਆਪਦੇ ਨੇਤਾ ਇਹਨਾਂ ਦੇ ਕੁਝ ਵੀ ਕਰੀ ਜਾਣ, ਉਹਨਾਂ ਨੂੰ ਕੋਈ ਮਤਲਬ ਨਹੀਂ ਹੈ। ਆਪਦੇ ਨੇਤਾ ਜਿਹੜੇ ਇਹਨਾਂ ਦੇ ਸਹਿਯੋਗੀ ਆ, ਉਹ ਕੁਝ ਮਰਜ਼ੀ ਕਰਨ, ਉਹਨਾਂ ਨਾਲ ਇਹਨਾਂ ਦਾ ਕੋਈ ਤਾਲੁਕਾਤ ਨਹੀਂ ਹੈ। ਪਰ ਉਹਨਾਂ ਨੂੰ ਜਿਹੜੇ ਆਪੋਜੀਸ਼ਨ ਦੇ ਵਿੱਚ ਆ, ਉਹ ਛੋਟੇ ਜਿਹੇ ਤੇ ਵੀ ਬਹੁਤ ਵੱਡੀ ਕਾਰਵਾਈ ਕੀਤੀ। ਇਹ ਬੀਜੇਪੀ ਦੀ ਸਟ੍ਰੈਟਜੀ ਰਹੀ ਹੈ।
ਹੁਣ ਇੱਕ ਸੰਸਦ ਜਿੱਤੇ ਨੇ ਰਜੀਵ ਪ੍ਰਤਾਪ ਰੂਡੀ, ਮੋਦੀ ਸਾਹਿਬ ਦੇ ਪਿਛਲੇ ਕਾਰਜਕਾਲ ਦੇ ਵਿੱਚ ਉਹ ਮੁੱਖ ਮਤਲਬ ਮਿਨਿਸਟਰ ਸੀਗੇ। ਉਹਨਾਂ ਨੇ ਪ੍ਰਧਾਨ ਮੰਤਰੀ ਕੌਸ਼ਲ ਵਿਕਾਸ ਯੋਜਨਾ ਦੇ ਵਿੱਚ ਉਹ ਦੇਸ਼ ਦੇ ਲੋਕਾਂ ਦਾ ਸੱਤਿਆਨਾਸ਼ ਕੀਤਾ, ਲੱਖਾਂ ਲੋਕਾਂ ਨੂੰ ਰੁਜ਼ਗਾਰ ਦੇਣ ਦੀ ਥਾਂ ਤੇ ਉਹਨਾਂ ਦਾ ਰੁਜ਼ਗਾਰ ਖੋਹਿਆ, ਲੋਕਾਂ ਦੇ ਕਰੋੜਾਂ ਰੁਪਈਆ ਉਹਨਾਂ ਨੇ ਬਰਬਾਦ ਕਰਾਇਆ ਔਰ ਕਰੋੜਾਂ ਰੁਪਈਆ ਆਪ ਲੈ ਕੇ ਫੇਰ ਹੀ ਉਹ ਕੇਂਦਰ ਦੇ ਮੰਤਰੀ ਚੋਂ ਬਾਹਰ ਨਿਕਲੇ ਸੀ ਕੇਂਦਰ ਚੋਂ। ਔਰ ਉਹਨਾਂ ਨੇ ਪ੍ਰਧਾਨ ਮੰਤਰੀ ਕੌਸ਼ਲ ਵਿਕਾਸ ਯੋਜਨਾ ਨੂੰ ਬੁਰੀ ਤਰ੍ਹਾਂ ਫਲਾਪ ਕੀਤਾ ਸੀ ਤੇ ਪਰ ਅੱਜ ਉਹਨਾਂ ਤੇ ਇਨਵੈਸਟੀਗੇਸ਼ਨ ਕਰਨ ਦੀ ਥਾਂ ਤੇ ਉਹਨਾਂ ਦੀਆਂ ਹਜ਼ਾਰ ਸੈਂਕੜੇ ਐਂਬੂਲੈਂਸਾਂ ਉਹਨਾਂ ਦੇ ਜਿਹੜੀਆਂ ਢੱਕ ਕੇ ਖੜਾਈਆਂ ਪਈਆਂ ਸੀ ਪਰਦੇ ਪਾ ਕੇ, ਉਹੋ ਜਿਹੇ ਬੰਦਿਆਂ ਨੂੰ ਪ੍ਰਧਾਨ ਮੰਤਰੀ ਯੋਜਨਾ ਨੂੰ ਖਤਮ ਕਰਨ ਦੇ ਲਈ, ਜਿਹੜੇ ਦੇਸ਼ ਦੇ ਨੌਜਵਾਨਾਂ ਨੂੰ ਜਿਹਨੇ ਟੈਕਨੀਕਲੀ ਸਕਿੱਲਫੁਲੀ ਤਿਆਰ ਕਰਨਾ ਸੀ, ਉਹਨਾਂ ਨੂੰ ਖਤਮ ਕੀਤਾ ਸੀ ਤੇ ਉਸ ਨੂੰ ਇਨਾਮ ਵਜੋਂ ਦੁਬਾਰੇ ਫਿਰ ਸੰਸਦ ਬਣਾ ਲਿਆ ਬੀਜੇਪੀ। ਇਹ ਫਰਕ ਆ ਬੀਜੇਪੀ ਦੀ ਨੀਤੀ ਦਾ। ਦੋਸਤੋ, ਹੁਣ ਨਿਤੀਸ਼ ਕੁਮਾਰ ਜੀ ਤੇ ਤੇਲਗੂ ਦੇਸ਼ਮ ਪਾਰਟੀ ਕੀ ਫੈਸਲਾ ਲੈਂਦੀ ਹੈ? ਉਹਨਾਂ ਕੋਲੇ ਦੋਨਾਂ ਦੇ ਮਿਲਾ ਕੇ ਅਠਾਈ ਜਿਹੜੇ ਹੈ ਐਮਪੀ ਬਣਦੇ ਨੇ, ਇਹਨਾਂ ਦੇ ਦੋ ਸੌ ਇਕਾਨਵੇਂ ਆ। ਦੋ ਸੌ ਇਕਾਨਵੇਂ ਚ ਜਦੋਂ ਅਠਾਈ ਬੰਦੇ ਇੱਕ ਪਾਸੇ ਚਲੇ ਜਾਂਦੇ ਆ ਤਾਂ ਦੋ ਸੌ ਬਾਹਠ ਦਾ ਅੰਕੜਾ ਉਹਨਾਂ ਦੇ ਕੋਲੇ ਰਹਿ ਜਾਂਦਾ। ਦੋ ਸੌ ਬਾਹਠ ਨਹੀਂ, ਉਸ ਤੋਂ ਵੀ ਘੱਟ ਦੀ ਗੱਲ, ਜੇ ਅਠਾਈ ਗਿਆਰਾਂ ਚ ਦੋ ਸੌ ਤਰੇਹਠ ਬੰਦੇ ਰਹਿ ਜਾਂਦੇ, ਉਹਨਾਂ ਕੋਲੇ ਵੱਡਾ ਜਿਹੜਾ ਹੈਗਾ ਗੈਪ ਹੈ। ਤੇ ਦੂਸਰੇ ਪਾਸੇ ਜਿਹੜਾ ਹੈ ਉਹਨਾਂ ਨੂੰ ਅਲਾਈਅੰਸ ਨੂੰ ਹੈ, ਜਿਹੜਾ ਇੰਡੀਆ ਅਲਾਈਅੰਸ ਨੂੰ ਆ, ਹੋਰ ਸਹਿਯੋਗੀਆਂ ਦੀ ਵੀ ਲੋੜ ਆ ਤੇ ਉਹ ਸਹਿਯੋਗੀ ਵੀ ਆਉਣੇ ਸ਼ੁਰੂ ਹੋ ਚੁੱਕੇ ਨੇ। ਮਹਾਰਾਸ਼ਟਰ ਤੋਂ ਖਬਰ ਆਉਣੀ ਕਿ ਮਹਾਰਾਸ਼ਟਰ ਦੇ ਅਜੀਤ ਪਵਾਰ ਜੀ ਬਗਾਵਤ ਕਰ ਚੁੱਕੇ ਨੇ। ਉਹ ਕਹਿੰਦੇ ਬੀਜੇਪੀ ਨੇ ਉਹਨਾਂ ਨੂੰ ਸਾਥ ਨਹੀਂ ਦਿੱਤਾ। ਐਵੇਂ ਜ਼ਿਕਰ ਜਿਹੜੇ ਆਜ਼ਾਦ ਉਮੀਦਵਾਰ ਆ, ਉਹ ਵੀ ਸ਼ਾਇਦ ਹੋ ਸਕਦਾ ਇੰਡੀਆ ਅਲਾਈਅੰਸ ਨਾਲ ਚਲੇ ਜਾਣ। ਬਹੁਤ ਸਾਰਾ ਕੁਝ ਖੇਲਾ ਜਿਹੜਾ ਵੱਡਾ ਹੋਣ ਵਾਲਾ। ਵੱਡੀ ਗੱਲ ਇਹ ਆ, ਜਿਹੜੇ ਸ਼ੁਭ ਸੰਕੇਤ ਮਿਲ ਰਹੇ ਨੇ ਇੰਡੀਆ ਅਲਾਈਅੰਸ ਲਈ ਤੇ ਬੀਜੇਪੀ ਲਈ ਬੁਰੇ ਬੁਰੀ ਖਬਰ ਹੈ ਕਿ ਨਿਤੀਸ਼ ਕੁਮਾਰ ਜੀ ਤੇ ਤੇਜਸਵੀ ਯਾਦਵ ਜੀ ਇਕੱਠੇ ਇੱਕ ਜਹਾਜ਼ ਦੇ ਵਿੱਚ ਬੈਠ ਕੇ ਦਿੱਲੀ ਪਹੁੰਚ ਚੁੱਕੇ ਨੇ ਔਰ ਉਹਨਾਂ ਦੀ ਥੋੜੀ ਮੋਟੀ ਗੱਲਬਾਤ ਵੀ ਹੋਈ ਹੈ। ਭਾਵੇਂ ਦੋਨਾਂ ਨੇ ਕੋਈ ਵੀ ਬਿਆਨ ਕੈਮਰੇ ਤੇ ਦੇਣ ਦੀ ਤੋਂ ਨਾ ਕੀਤੀ ਹੈ ਪੂਰੀ, ਪਰ ਉਹ ਤੁਰੰਤ ਦਿੱਲੀ ਆ ਰਹੇ ਨੇ। ਉਧਰੋਂ ਟੀਡੀਪੀ ਨਾਲ ਗੱਲ ਹੋ ਰਹੀ ਹੈ, ਚੰਦਰਬਾਬੂ ਨਾਇਡੂ ਜੀ ਨਾਲ। ਦੋ ਵੱਡੇ ਨੇਤਾਵਾਂ ਦੀ ਜ਼ਿੰਮੇਵਾਰੀ ਲੱਗੀ ਹੈ। ਵਿੱਚੋਂ ਖਬਰ ਦੇ ਵਿੱਚੋਂ ਖਬਰ ਨਿਕਲ ਕੇ ਆਈ ਹੈ, ਦੇਖਦੇ ਆ ਤੜਕੇ ਦੇ ਤਾਂ ਕਿ ਇੱਕ ਪਾਸੇ ਅਖਿਲੇਸ਼ ਯਾਦਵ ਜੀ ਦੀ ਡਿਊਟੀ ਲੱਗੀ ਹੋਈ ਹੈ ਕਿ ਉਹ ਨਿਤੀਸ਼ ਜੀ ਨਾਲ ਗੱਲ ਕਰਨ, ਦੂਸਰੇ ਪਾਸੇ ਜ਼ਿਆਦਾ ਜ਼ੋਰ ਸ਼ਰਦ ਪਵਾਰ ਜੀ ਦਾ ਵੀ ਲੱਗਿਆ, ਕਿਉਂਕਿ ਇਹ ਸਾਰੇ ਪੁਰਾਣੇ ਸਾਥੀ ਨੇ ਔਰ ਬੜੇ ਵੱਡੇ ਖਿਡਾਰੀ ਨੇ। ਤੇ ਜੇਕਰ ਇਹ ਖੇਲ ਹੋ ਜਾਂਦਾ ਤਾਂ ਭਾਰਤ ਦੀ ਜਿਹੜੀ ਵੱਡੇ ਮਗਰਮੱਛ ਨੇ, ਜਿਹੜੇ ਜਿਹੜੇ ਵੱਡੇ ਕਰਪਟ ਲੋਕ ਨੇ, ਉਹਨਾਂ ਨੂੰ ਨੱਥ ਪਾਈ ਜਾ ਸਕਦੀ ਹੈ। ਬਸ ਸਮਾਂ ਸਿਰਫ ਆਹ ਦੋ ਦਿਨ ਦਾ, ਅੱਜ ਪੰਜ ਅਤੇ ਤਿੰਨ ਤਿੰਨ ਰਹਿ ਗਏ ਜੇ ਆਹ ਪੰਜ ਦਿਨਾਂ ਦੇ ਵਿੱਚ। ਪਰ ਇਹ ਇੰਨਾ ਸੌਖਾ ਨਹੀਂ ਹੈ ਕਿ ਇਹ ਦੋ ਤਿੰਨ ਦਿਨਾਂ ਦੇ ਵਿੱਚ ਨਿਤੀਸ਼ ਕੁਮਾਰ ਨੂੰ ਜਾਂ ਚੰਦਰਬਾਬੂ ਨਾਇਡੂ ਨੂੰ ਇੰਡੀਆ ਅਲਾਈਅੰਸ ਦੇ ਵਿੱਚ ਸ਼ਾਮਲ ਹੋਣ ਦਿੱਤਾ ਜਾਊਗਾ।
ਐਡਾ ਸੌਖਾ ਨਹੀਂ ਹੈ। ਪਰ ਇਸ ਵਕਤ ਨਰਿੰਦਰ ਮੋਦੀ ਜੀ ਦੀ ਪੋਜੀਸ਼ਨ ਕਾਫੀ ਕ੍ਰਿਟੀਕਲ ਹੈ। ਇੱਕ ਪਾਸੇ ਇਹਨਾਂ ਦੀ ਹਾਰ ਨੂੰ ਦੇਖ ਕੇ, ਇਹਨਾਂ ਦੀ ਲੋਕਪ੍ਰਿਅਤਾ, ਡਿੱਗਦੀ ਹੋਈ ਲੋਕਪ੍ਰਿਅਤਾ ਨੂੰ ਦੇਖ ਕੇ, ਕੱਲ ਆਪਾਂ ਦੇਖਿਆ ਸੀ ਇਕੱਤੀ ਹਜ਼ਾਰ ਦਾ ਅੰਕੜਾ ਡਾਊਨ ਆ ਗਿਆ ਸੈਂਸੈਕਸ ਦੇ ਵਿੱਚ। ਜਿੰਨੇ ਵੀ ਸ਼ੇਅਰ ਮਾਰਕੀਟ ਦੇ ਵਪਾਰੀ ਸੀ, ਜਿਨ੍ਹਾਂ ਨੇ ਇਨਵੈਸਟਮੈਂਟ ਕੀਤੀ ਹੋਈ ਸੀ ਵੱਡੀਆਂ ਕੰਪਨੀਆਂ ਦੇ ਵਿੱਚ, ਜਿਹੜੀਆਂ ਮੋਦੀ ਐਂਡ ਕੰਪਨੀ ਦੀਆਂ ਨਾਲ ਜੁੜੀਆਂ ਹੋਈਆਂ ਕੰਪਨੀਆਂ ਨੇ, ਉਹਨਾਂ ਦਾ ਸਾਰਿਆਂ ਦੇ ਸ਼ੇਅਰ ਆ ਜਿਹੜੇ ਕੱਲ ਡਾਊਨ ਆ ਚੁੱਕੇ ਨੇ। ਸੋ ਇਹ ਇੱਕ ਦੇਸ਼ ਦੇ ਲਈ ਬੜਾ ਅਚੰਭੇ ਵਾਲੀ ਗੱਲ ਆ। ਹੁਣ ਤੇ ਬਣਨਾ ਦੇਖੋ ਕੌਣ ਪ੍ਰਧਾਨ ਮੰਤਰੀ ਹੈ। ਨੰਬਰ ਇੱਕ ਤੇ ਤਾਂ ਦੇਖੋ ਜੀ ਨਰਿੰਦਰ ਮੋਦੀ ਹੈ। ਦੇਸ਼ ਦੇ ਵਿੱਚ ਲੋਕਤੰਤਰੀ ਪ੍ਰਣਾਲੀ ਦੇ ਮੁਤਾਬਕ ਭਾਰਤੀ ਸੰਵਿਧਾਨ ਉਹਨਾਂ ਨੂੰ ਬਕਾਇਦਾ ਇਹ ਗੱਲ ਇਜਾਜ਼ਤ ਦਿੰਦਾ ਕਿ ਉਹ ਸਪਸ਼ਟ ਬਹੁਮਤ ਲਈ ਬੈਠੇ ਨੇ, ਉਹ ਪ੍ਰਧਾਨ ਮੰਤਰੀ ਬਣਨ ਦੇ ਲਈ ਸਭ ਤੋਂ ਪ੍ਰਬਲ ਦਾਅਵੇਦਾਰੀ ਹੈ ਤਾਂ ਉਹ ਨਰਿੰਦਰ ਮੋਦੀ ਜੀਆਂ ਦੀ ਆ ਤੇ ਉਹ ਪ੍ਰਧਾਨ ਮੰਤਰੀ ਦੀ ਸ਼ਪਥ ਲੈਣਗੇ। ਔਰ ਜੇਕਰ ਉਹਨਾਂ ਦੇ ਸਿਰਫ ਦੋ ਘਟਕ ਨਾਲ ਜਿਹੜੇ ਉਹਨਾਂ ਦੇ ਸਹਿਯੋਗੀ ਦਲ ਆ ਉਹ ਤਿੜਕ ਜਾਂਦੇ ਨੇ, ਤਾਂ ਫਿਰ ਸ਼ਾਇਦ ਇੰਡੀਆ ਅਲਾਇੰਸ ਲਈ ਇਹ ਔਖਾ ਹੋਊਗਾ। ਇੰਡੀਆ ਅਲਾਇੰਸ ਦੀ ਜਿਹੜੀ ਸਰਕਾਰ ਆ ਉਹ ਉਨੀ ਮਜ਼ਬੂਤ ਨਹੀਂ ਹੋਣੀ ਜਿੰਨੀ ਨਰਿੰਦਰ ਮੋਦੀ ਜੀ ਦੀ ਹੈ। ਫਿਰ ਵੀ ਜਿਹੜਾ ਹੈ ਕਾਫੀ ਜ਼ਿਆਦਾ ਅਸਾਰ ਨੇ, ਕਿਉਂਕਿ ਜਿਹੜੇ ਦੋ ਹੀ ਇਹ ਗਰੁੱਪ ਨੇ, ਉਹਨਾਂ ਦੇ ਦੋ ਸਾਥੀ ਆ ਜਿਨ੍ਹਾਂ ਤੋਂ ਉਮੀਦਾਂ ਲੱਗੀਆਂ ਹੋਈਆਂ ਕਿ ਉਹ ਸ਼ਾਇਦ ਇੰਡੀਆ ਅਲਾਇੰਸ ਦੇ ਵਿੱਚ ਆ ਜਾਣ, ਉਹ ਦੋਨੇ ਅਹਿਮ ਅਹੁਦਿਆਂ ਤੇ ਜਾ ਕੇ ਬੈਠ ਸਕਦੇ ਨੇ ਤੇ ਉਹਨਾਂ ਲਈ ਵੱਡੇ ਆਫਰ ਵੀ ਆ ਚੁੱਕੇ ਨੇ। ਨਿਤੀਸ਼ ਕੁਮਾਰ ਜੀ ਨੂੰ ਜਿਵੇਂ ਕੱਲ ਖਬਰਾਂ ਲੱਗੀਆਂ ਸੀ, ਵਿੱਚੋਂ ਵਿੱਚੋਂ ਮੀਡੀਆ ਦੱਸ ਰਿਹਾ ਕਿ ਉਹਨਾਂ ਨੂੰ ਉਪ ਪ੍ਰਧਾਨ ਮੰਤਰੀ ਦਾ ਅਹੁਦਾ ਆਫਰ ਕਰ ਦਿੱਤਾ ਗਿਆ। ਹੋ ਸਕਦਾ ਟੀਡੀਪੀ ਨੂੰ ਦੇਸ਼ ਦਾ ਗ੍ਰਹਿ ਮੰਤਰੀ ਦਾ ਗ੍ਰਹਿ ਵਿਭਾਗ ਵੀ ਮਿਲ ਸਕਦਾ, ਹੋਰ ਵੀ ਵੱਡੇ ਅਹੁਦੇ ਮਿਲ ਸਕਦੇ ਨੇ। ਅਜੀਤ ਪਵਾਰ ਦੀ ਵੀ ਲੋੜ ਆ, ਉਧਰੋਂ ਸ਼ਾਇਦ ਉਹਨਾਂ ਨੂੰ ਕਿੰਨੀਆਂ ਸੀਟਾਂ ਮਿਲੀਆਂ ਉਹਨਾਂ ਦੇ ਵੀ ਪਤਾ ਲੱਗ ਸਕਦਾ। ਹੋ ਸਕਦਾ ਜਿਵੇਂ ਬੀਜੇਪੀ ਨੇ ਇਹਨਾਂ ਨੂੰ ਤੋੜਿਆ ਹੈ, ਰਾਸ਼ਟਰੀ ਲੋਕ ਦਲ, ਰਾਮਵਿਲਾਸ ਪਾ ਲੋਕ ਜਨਸ਼ਕਤੀ ਪਾਰਟੀ ਨੂੰ ਤੋੜਿਆ ਉਹਨਾਂ ਨੇ, ਸੌਰੀ, ਰਾਮਵਿਲਾਸ ਪਾਸਵਾਨ ਜੀ ਦੀ ਪਾਰਟੀ ਨੂੰ, ਉਹਦੇ ਵਿੱਚ ਚਿਰਾਗ ਪਾਸਵਾਨ ਵੀ ਸ਼ਾਇਦ ਆਪਣਾ ਬਦਲਾ ਲੈ ਸਕਦਾ ਉਹ ਇੰਡੀਆ ਅਲਾਇੰਸ ਦੇ ਵਿੱਚ ਆ ਕੇ, ਪੰਜ ਸੀਟਾਂ ਉਧਰੋਂ ਵੀ ਮਿਲ ਸਕਦੀਆਂ ਨੇ। ਐਸੇ ਤਰ੍ਹਾਂ ਜੋੜ ਤੋੜ ਕਰਕੇ ਜਿਹੜੇ ਹੋਰ ਬਹੁਤ ਸਾਰੇ ਮਿੱਤਰ ਪਿਆਰੇ ਨੇ ਯੂਪੀ ਦੇ, ਜਿਨ੍ਹਾਂ ਨਾਲ ਅਖਿਲੇਸ਼ ਜੀਆਂ ਦੇ ਕਾਫੀ ਨੇੜਤਾ ਹੈ, ਪੰਜਾਬ ਵਾਲੇ ਵੀ ਸ਼ਾਇਦ ਇਹਨਾਂ ਨੂੰ ਦੋਨੇ ਦਲਾਂ ਦੇ ਵਿੱਚੋਂ ਦੋ ਕੈਂਡੀਡੇਟ ਜਿਹੜੇ ਪੰਜਾਬ ਦੇ ਆਜ਼ਾਦ ਉੱਠੇ ਨੇ, ਹੋ ਸਕਦਾ ਇਹ ਵੱਡੇ ਖਿਆਲ ਰੱਖ ਕੇ ਪੰਜਾਬ ਦੇ ਹਿੱਤਾਂ ਨੂੰ ਦੇਖਦੇ ਹੋਏ ਜਾਂ ਪੰਥ ਦੇ ਹਿੱਤਾਂ ਨੂੰ ਦੇਖਦੇ ਹੋਏ ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਜੀ, ਕਿ ਸਿੱਖ ਕੌਮ ਨੂੰ ਅਸੀਂ ਬੁਲੰਦੀਆਂ ਵੱਲ ਲੈ ਕੇ ਜਾਣਾ। ਦੇਖੋ ਹੁਣ ਉਹ ਗੱਲ ਤਾਂ ਹੈ ਨਹੀਂ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਇਹ ਕਹਿੰਦੇ ਨੇ ਕਿ ਅਸੀਂ ਸੰਵਿਧਾਨ ਨੂੰ ਮੰਨਦੇ ਨਹੀਂ, ਇਹ ਅਜਿਹਾ ਕੁਛ ਤਾਂ ਨਹੀਂ ਹੈ। ਭਾਈ ਸਰਬਜੀਤ ਸਿੰਘ ਦੇ ਪਹਿਲਾਂ ਕੋਈ ਇਸ ਤਰ੍ਹਾਂ ਦੇ ਬਿਆਨ ਨਹੀਂ, ਉਹ ਨਰਮ ਖਿਆਲੀ ਨੇ ਔਰ ਉਹਨਾਂ ਦੀ ਕੁਰਬਾਨੀ ਨੂੰ, ਉਹਨਾਂ ਦੇ ਪਿਤਾ ਜੀ ਦੀ ਕੁਰਬਾਨੀ ਨੂੰ ਵੱਡਾ ਫਾਇਦਾ ਵੀ ਮਿਲਿਆ। ਪਰ ਇੱਥੇ ਜਾਣਾ ਉਹਨਾਂ ਦਾ ਅਸੰਭਵ ਆ, ਕਿਉਂਕਿ ਦੋਨੇ ਹੀ ਕੈਂਡੀਡੇਟ ਕਾਂਗਰਸ ਨਾਲ ਇਸ ਗੱਲ ਦਾ ਵੱਡਾ ਗਿਲਾ ਹੈ। ਦੋਨੇ ਹੀ ਜਿਹੜੇ ਸਪੋਰਟਰ ਨੇ ਦੋਨੇ ਉਹਨਾਂ ਦੇ ਦੋਨੇ ਕੈਂਡੀਡੇਟਾਂ ਦੇ, ਉਹ ਕਾਂਗਰਸ ਨੂੰ ਟੱਕਰ ਦਿੱਤੀ ਉਹਨਾਂ ਨੇ। ਔਰ ਖਾਸ ਤੌਰ ਤੇ ਕਾਂਗਰਸ ਨੂੰ ਉਹ ਕਦੇ ਭੁੱਲਦੇ ਨਹੀਂ, ਕਿਉਂਕਿ ਉੱਨੀ ਸੌ ਚੁਰਾਸੀ ਦੇ ਦੰਗੇ ਕੱਲ੍ਹ ਨੂੰ ਜੂਨ ਦੇ ਵਿੱਚ ਛੇ ਜੂਨ ਨੂੰ ਜਿਹੜਾ ਹਰਮੰਦਰ ਸਾਹਿਬ ਤੇ ਅਟੈਕ ਹੁੰਦਾ ਤੇ ਉੱਥੇ, ਪਰ ਕਿਤੇ ਨਾ ਕਿਤੇ ਜੇਕਰ ਇਹ ਦੋਨੇ ਆਗੂ ਸਾਹਿਬਾਨ ਸਿੱਖ ਕੌਮ ਦੇ ਭਲੇ ਦੇ ਲਈ ਕੋਈ ਅਜਿਹਾ ਸਮਝੌਤਾ ਕਰ ਲੈਂਦੇ ਨੇ ਕਿਸੇ ਸ਼ਰਤਾਂ ਦੇ ਆਧਾਰ ਤੇ ਕਿ ਅਸੀਂ ਨਵੀਂ ਗਵਰਨਮੈਂਟ ਨੂੰ, ਕਿਉਂਕਿ ਬੀਜੇਪੀ ਕਾਂਗਰਸ ਨਾਲੋਂ ਜ਼ਿਆਦਾ ਖਤਰਨਾਕ ਹੈ, ਬੀਜੇਪੀ ਕਾਂਗਰਸ ਨਾਲੋਂ ਜ਼ਿਆਦਾ ਖਤਰਨਾਕ। ਜਿਸ ਤਰ੍ਹਾਂ ਸਿੱਖ ਪੰਥ ਹੈ ਸਾਡਾ, ਸਿੱਖ ਵਿਚਾਰਧਾਰਾ ਹੈ, ਗੁਰੂ ਨਾਨਕ ਦੇਵ ਜੀ ਦੀ ਵਿਚਾਰਧਾਰਾ, ਇਹ ਤਾਂ ਸਭ ਨੂੰ ਇੱਕ ਸਮਾਨ ਰੱਖਣ, ਮਾਨਸ ਕੀ ਜਾਤ ਸਭ ਇੱਕ ਪਹਿਚਾਨ ਵੋ ਦਾ ਹੋਕਾ ਦੇਣ ਵਾਲੀ ਹੈ। ਤੇ ਇਸ ਦੇ ਤਹਿਤ ਸਮੁੱਚੇ ਭਾਰਤ ਦੀ ਜਿਹੜੀ ਵਿਭਿੰਨਤਾ ਹੈ ਉਸ ਨੂੰ ਬਰਕਰਾਰ ਰੱਖਣ ਦੇ ਲਈ ਇੱਥੇ ਹਿੰਦੂ, ਮੁਸਲਮ, ਸਿੱਖ, ਈਸਾਈ, ਬੋਧੀ, ਜੈਨੀ, ਲੰਗਾਇਤ ਕਿੰਨੀਆਂ ਵੀ ਜਿਹੜੀਆਂ ਵੱਖ-ਵੱਖ ਕਾਸਟਾਂ ਨੇ, ਉਹਨਾਂ ਮਨੁੱਖਾਂ ਨੂੰ ਬਰਾਬਰ ਕੀਤਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ। ਮਾਨਸ ਕੀ ਜਾਤ ਸਭ ਇੱਕ ਇੱਕ ਪਹਿਚਾਨ ਦਾ ਹੋਕਾ ਦੇ ਕੇ, ਲੰਗਰ ਦੀ ਪ੍ਰਥਾ ਚਲਾ ਕੇ ਔਰ ਬ੍ਰਾਹਮਣਵਾਦ ਨੂੰ ਧੋਂਦਿਆਂ ਹੋਇਆਂ ਅੰਮ੍ਰਿਤ ਪਾਨ ਕਰਵਾ ਕੇ, ਇੱਕ ਬਾਟੇ 'ਚ ਅੰਮ੍ਰਿਤ ਪਾਨ ਕਰਾ ਕੇ, ਇੱਕ ਪੰਗਤ 'ਚ ਬਿਠਾ ਕੇ, ਸਭ ਨੂੰ ਘੋੜਿਆਂ ਤੇ ਚੜ੍ਹਨ ਦਾ ਅਧਿਕਾਰ ਦੇ ਕੇ, ਇਨ ਗਰੀਬ ਸਿੱਖਨ ਕੋ ਮੈਂ ਦਿਉ ਪਾਤਸ਼ਾਹੀ ਦਾ ਵਚਨ ਦੇ ਕੇ ਗੁਰੂ ਸਾਹਿਬਾਂ ਨੇ ਸਭ ਨੂੰ ਗਰੀਬਾਂ ਨੂੰ ਦਰੜਿਆਂ ਹੋਇਆਂ, ਲਤੜਿਆਂ, ਨਿਮਾਣਿਆਂ, ਨਿਤਾਣਿਆਂ ਨੂੰ ਬਾਦਸ਼ਾਹ ਬਣਾਇਆ ਭਾਰਤ ਨੇ। ਤੇ ਮੇਰਾ ਖਿਆਲ ਉਸ ਕਨਸੈਪਟ ਨੂੰ ਵੀ ਸਾਡੇ ਜਿਹੜੇ ਭਾਈ ਸਾਹਿਬ ਨੇ ਦੋਏ, ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਨਾਲ ਨਾਲ ਭਾਈ ਸਰਬਜੀਤ ਸਿੰਘ ਖਾਲਸਾ ਜੀ, ਕਿਉਂਕਿ ਦੋਨਾਂ ਨੇ ਹੀ ਦੇਖੋ ਇਸ ਵਕਤ ਵੀ ਜੇ ਉਹਨਾਂ ਦੀ ਰਿਹਾਈ ਹੋਊਗੀ, ਉਹਨਾਂ ਨੂੰ ਭਾਰਤੀ ਸੰਵਿਧਾਨ ਹੀ ਇਜਾਜ਼ਤ ਦਿੰਦਾ ਕਿ ਚਾਹੇ ਬੇਸ਼ੱਕ ਉਹ ਭਾਰਤੀ ਸੰਵਿਧਾਨ ਦੇ, ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਕਿਹਾ ਕਿ ਮੈਂ ਭਾਰਤੀ ਸੰਵਿਧਾਨ ਨੂੰ ਨਹੀਂ ਮੰਨਦਾ, ਪਰ ਭਾਰਤੀ ਸੰਵਿਧਾਨ ਉਹਨਾਂ ਨੂੰ ਇੱਕ ਨਾਗਰਿਕ ਹੋਣ ਦੇ ਨਾਤੇ ਅਧਿਕਾਰ ਦਿੰਦਾ ਕਿ ਉਹ ਇਲੈਕਸ਼ਨ ਲੜਨ, ਉਹ ਜੇਲ੍ਹ ਚੋਂ ਬੈਠੇ ਜਿੱਤ ਕੇ ਤੇ ਹੁਣ ਮੈਂਬਰ ਪਾਰਲੀਮੈਂਟ ਬਣਨਗੇ ਔਰ ਉੱਥੇ ਉਸੇ ਸੰਵਿਧਾਨ ਦੇ ਹੱਕਾਂ ਦੇ ਤਹਿਤ ਉਹ ਪਾਰਲੀਮੈਂਟ 'ਚ ਜਾ ਕੇ ਬੋਲਣਗੇ। ਤੇ ਕਾਸ਼ ਉਹ ਸਰਕਾਰ ਨੂੰ ਸਮਰਥਨ ਦੇਣ ਜਿਹੜੀ ਸਰਕਾਰ ਸਾਡੇ ਦੇਸ਼ ਨੂੰ ਬਚਾਵੇ, ਸਾਡੇ ਆਂਢ ਗੁਆਂਢ ਨੂੰ ਬਚਾਵੇ। ਪਿਛਲੀ ਸਰਕਾਰ ਨੇ ਦਸ ਸਾਲਾਂ ਦੇ ਵਿੱਚ ਸਾਡੇ ਜਿਹੜਾ ਆ ਪਾਕਿਸਤਾਨ ਵਾਲਾ ਪਾਸਾ ਹੈ, ਪੱਛਮੀ ਸਾਡਾ ਜਿਹੜਾ ਉੱਤਰੀ ਭਾਰਤ ਦਾ ਜਿਹੜੀ ਬੈਲਟ ਹੈਗੀ ਹੈ, ਵੱਡੀਆਂ ਵੱਡੀਆਂ ਸਟੇਟਾਂ, ਅਫਗਾਨਿਸਤਾਨ ਹੈ, ਪਾਕਿਸਤਾਨ ਹੈ, ਉਜ਼ਬੇਕਿਸਤਾਨ, ਜਿਹੜਾ ਸਾਨੂੰ ਰਸ਼ੀਆ ਤੱਕ ਲੈ ਜਾਂਦਾ ਇਹ ਰਸਤਾ, ਇਸ ਰਸਤੇ ਨੂੰ ਬਲੌਕ ਕਰਕੇ ਰੱਖਿਆ ਸਰਕਾਰ ਨੇ, ਖਾਸ ਤੌਰ ਤੇ ਪੰਜਾਬ ਨੂੰ। ਇਹਦਾ ਸਭ ਤੋਂ ਵੱਡਾ ਘਾਟਾ ਪੰਜਾਬ, ਜੰਮੂ ਕਸ਼ਮੀਰ, ਹਰਿਆਣਾ, ਇਹਨਾਂ ਸਟੇਟਾਂ ਨੂੰ ਪਿਆ, ਰਾਜਸਥਾਨ ਨੂੰ ਪਿਆ, ਜਦ ਕਿ ਆਪਣਾ ਵਪਾਰ ਇਹ ਗੁਜਰਾਤ ਰਾਹੀਂ ਕਰਦੇ ਰਹੇ ਨੇ। ਤਾਂ ਇਹ ਇਹ ਚੀਜ਼ਾਂ ਨੂੰ, ਹਿੱਤਾਂ ਨੂੰ ਧਿਆਨ 'ਚ ਰੱਖ ਕੇ, ਵੱਡੇ ਹਿੱਤਾਂ ਨੂੰ ਧਿਆਨ ਰੱਖ ਵਿੱਚ ਰੱਖ ਕੇ ਸਾਡੇ ਦੋਨੇ ਹੀ ਜਿਹੜੇ ਉਮੀਦਵਾਰ ਨੇ, ਉਹ ਇਸ ਗੱਲ ਦਾ ਫੈਸਲਾ ਕਰਨਗੇ ਕਿ ਉਹ ਕਿਸ ਧਿਰ ਨਾਲ ਬੈਠਣਗੇ, ਗੱਲਬਾਤ ਕਰਨਗੇ, ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਪੰਜਾਬ ਲਈ ਕੋਈ ਵੱਡਾ ਪੈਕੇਜ ਲੈਣਗੇ। ਇਹ ਮੈਂ ਇਹਨਾਂ ਨੂੰ ਇੱਕ ਗੱਲ ਇੱਥੇ ਯਾਦ ਕਰਾਉਣੀ ਚਾਹੁੰਦਾ ਕਿ ਜਦੋਂ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਵੀ ਆ ਰਿਹਾ, ਜਦੋਂ ਬਾਦਸ਼ਾਹ ਜਹਾਂਗੀਰ ਨੇ ਉਹਨਾਂ ਨੂੰ ਸ਼ਹੀਦ ਵੀ ਉਹਨਾਂ ਨੂੰ ਬਾਦਸ਼ਾਹ ਜਹਾਂਗੀਰ ਨੇ ਕਰਾਇਆ, ਪਰ ਬਾਅਦ ਦੇ ਵਿੱਚ ਕੀ ਹੁੰਦਾਗਾ, ਵੱਡੀ ਦੁਸ਼ਮਣੀ ਪੈ ਜਾਂਦੀ ਹੈ। ਪਰ ਛੇਵੇਂ ਪਾਤਸ਼ਾਹ ਨਾਲ ਉਸੇ ਜਹਾਂਗੀਰ ਬਾਦਸ਼ਾਹ ਦੀ ਦੋਸਤੀ ਵੀ ਰਹੀ ਹੈ ਤੇ ਬਾਅਦ ਚ ਉਸੇ ਬਾਦਸ਼ਾਹ ਨਾਲ ਉਹਨਾਂ ਦੀ ਜੰਗ ਵੀ ਹੋਈ। ਸੋ ਰਾਜਨੀਤੀ ਹੈ, ਗੁਰੂ ਸਾਹਿਬਾਂ ਨੇ, ਛੇਵੇਂ ਪਾਤਸ਼ਾਹ ਨੇ ਤਾਂ ਸਿੱਖਾਂ ਨੂੰ ਰਾਜਨੀਤੀ ਕਰਨੀ ਸਿਖਾਈ ਹੈ। ਛੇਵੇਂ ਪਾਤਸ਼ਾਹ ਨੇ ਤਾਂ ਹੀ ਤਾਂ ਸਾਨੂੰ ਅਕਾਲ ਤਖਤ ਦਾ ਕਨਸੈਪਟ ਦਿੱਤਾ। ਛੇਵੇਂ ਪਾਤਸ਼ਾਹ ਨੇ ਹੀ ਮੀਰੀ ਤੇ ਪੀਰੀ ਦੀ ਤਲਵਾਰ ਰੱਖਣ ਦੀ ਗੱਲ ਕੀਤੀ ਹੈ। ਬਿਲਕੁਲ ਸਾਡੇ ਜਿਹੜੇ ਦੋਨੇ ਕੈਂਡੀਡੇਟ ਨੇ, ਇਹ ਪੰਜਾਬ ਦੇ ਵੱਡੇ ਹਿੱਤਾਂ ਨੂੰ ਧਿਆਨ 'ਚ ਰੱਖ ਕੇ, ਮੈਂ ਕਹੂੰਗਾ ਭਾਰਤੀ ਸੰਵਿਧਾਨ ਨੂੰ ਬਚਾਉਣ ਦੇ ਲਈ, ਵੱਡੇ ਵੱਡੇ ਠੱਗਾਂ ਨੂੰ ਫੜਨ ਦੇ ਲਈ, ਵੱਡੀਆਂ ਮੱਛੀਆਂ ਨੇ ਜਿਨ੍ਹਾਂ ਨੇ ਸਾਡਾ ਅਰਬਾਂ ਖਰਬਾਂ ਰੁਪਇਆ ਖਾ ਲਿਆ, ਭਾਰਤ ਦੀ ਜਨਤਾ ਦਾ ਖੂਨ ਚੂਸ ਲਿਆ, ਉਹਨਾਂ ਨੂੰ ਬਚਾਉਣ ਦੇ ਲਈ, ਉਹਨਾਂ ਨੂੰ ਫੜ ਕੇ ਸਜ਼ਾਵਾਂ ਦੇਣ ਦੇ ਲਈ ਭਾਈ ਸਰਬਜੀਤ ਸਿੰਘ ਜੀ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਇੱਕ ਵੱਡਾ ਫੈਸਲਾ ਲੈਣਗੇ, ਕਿਉਂਕਿ ਇੱਥੋਂ ਪੰਜਾਬ ਤੋਂ ਇੱਕ ਵੱਡੀ ਉਮੀਦ ਆ, ਪੰਜਾਬ ਨੂੰ ਇੱਕ ਵੱਡੀ ਰਾਹਤ ਦੀ ਲੋੜ ਹੈ। ਇਸ ਇਸ ਵਕਤ ਜਿਹੜੀ ਖੁਸ਼ਖਬਰੀ ਵਾਲੀ ਗੱਲ ਇਹ ਹੈ ਸਾਡੇ ਲਈ ਕਿ ਦੋਨੇ ਹੀ ਪੰਜਾਬ ਦੀਆਂ ਜਿਹੜੀਆਂ ਪਾਰਟੀਆਂ ਨੇ, ਰੂਲਿੰਗ ਪਾਰਟੀ ਆਮ ਆਦਮੀ ਪਾਰਟੀ ਦੇ ਤਿੰਨ ਐਮਪੀ ਵੀ ਇੱਥੋਂ ਜਾਣਗੇ ਤੇ ਕਾਂਗਰਸ ਪਾਰਟੀ ਦੇ ਵੀ ਇੱਥੋਂ ਸੱਤ ਐਮਐਲਏ ਜਾਣਗੇ, ਤੇ ਦੋ ਇਹ ਹੋ ਜਾਣੇ ਤਾਂ ਨੌ, ਤੇ ਬੀਬਾ ਸ਼ਾਇਦ ਹਮ ਹਰਸਿਮਰਤ ਕੌਰ ਵੀ ਕਿਤੇ ਨਾ ਕਿਤੇ ਇਸ ਗੱਲ ਨੂੰ ਸਮਝਦੇ ਹੋਏ, ਕਿਉਂਕਿ ਬੀਬਾ ਹਰਸਿਮਰਤ ਕੌਰ ਜੀ ਨੂੰ ਬਹੁਤ ਜਲੀਲ ਕੀਤਾ ਬੀਜੇਪੀ ਨੇ, ਔਰ ਉਹਨਾਂ ਨੂੰ ਸਮੁੱਚੀ ਜਿਹੜਾ ਸਾਡੀ ਕਿਸਾਨੀ ਨਾਲ ਉਹਨਾਂ ਦਾ ਵੱਡਾ ਪ੍ਰੇਮ ਹੈ, ਤੇ ਉੱਥੋਂ ਦੇ ਬਠਿੰਡੇ ਦੇ ਕਿਸਾਨਾਂ ਨੇ, ਪੂਰੇ ਬਠਿੰਡੇ ਦੇ ਵੋਟਰਾਂ ਨੇ, ਲੋਕ ਸਭਾ ਬਠਿੰਡਾ ਦੇ ਉਹਨਾਂ ਨੂੰ ਵੱਡਾ ਪਿਆਰ ਬਖਸ਼ਿਆ, ਤੇ ਉਹ ਵੀ ਇਸ ਗੱਲ ਦਾ ਖਿਆਲ ਰੱਖਦੇ ਹੋਏ ਸ਼ਾਇਦ ਅਗਲੀ ਸਰਕਾਰ ਬਦਲ ਕੇ ਨਵੀਂ ਸਰਕਾਰ ਨੂੰ ਸਹਿਯੋਗ ਦੇ ਦੇਣ, ਇਹ ਸੰਭਾਵਨਾਵਾਂ ਨੇ। ਪਰ ਫਿਲਹਾਲ ਜਿਸ ਤਰ੍ਹਾਂ ਦੇ ਹਾਲਾਤ ਨੇ, ਉਹ ਪਹਿਲਾਂ ਸਾਡਾ ਪਹਿਲਾਂ ਵਾਲਾ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਹੀ ਬਣ ਰਿਹਾ। ਬਾਕੀ ਅਗਲਾ ਪ੍ਰਧਾਨ ਮੰਤਰੀ ਦੋ ਬਣ ਸਕਦੇ ਨੇ, ਹੋ ਸਕਦਾ ਨਿਤੀਸ਼ ਕੁਮਾਰ ਜੀ ਬਣ ਜਾਣ ਜਾਂ ਚੰਦਰ ਬਾਬੂ ਨਾਇਡੂ ਜੀ ਵੀ ਬਣ ਸਕਦੇ ਹਨ, ਤੇ ਜਾਂ ਫਿਰ ਚੌਥਾ ਕੋਈ ਹੋਰ ਵੀ ਬਣ ਸਕਦਾ ਹੈ। ਜਿਹੜਾ ਹੋਰ ਦੀ ਬਣਨ ਦੀ ਸੰਭਾਵਨਾ ਹੈ ਉਹਦੇ ਚ ਰਾਹੁਲ ਜੀ ਵੀ ਹੋ ਸਕਦੇ, ਐਨੀਵਨ ਕੋਈ ਵੀ ਹੋ ਸਕਦਾ, ਇਹ ਕੋਈ ਪਤਾ ਨਹੀਂ ਹੈ। ਪਰ ਜਿਸ ਤਰ੍ਹਾਂ ਰਾਹੁਲ ਗਾਂਧੀ ਜੀ ਨੇ ਪਿਛਲੇ ਲੰਬੇ ਸਮੇਂ ਤੋਂ ਤਿਆਗ ਵਾਲੇ ਪਾਸੇ ਨੂੰ ਚੱਲੇ ਹੋਏ, ਉਹਨਾਂ ਦੀ ਮਾਤਾ ਜੀ ਦਾ ਵੱਡਾ ਜਿਹੜਾ ਸਬਰ ਦਿਖਾਇਆ ਸੋਨੀਆ ਗਾਂਧੀ ਜੀ ਨੇ, ਉਹ ਦੇਖਣ ਵਾਲਾ ਹੈ। ਪ੍ਰਿਯੰਕਾ ਗਾਂਧੀ ਨੇ ਕਦੇ ਵੀ ਇਲੈਕਸ਼ਨ ਨਹੀਂ ਲੜੀ ਤੇ ਉਸ ਪਰਿਵਾਰ ਦੀ ਵੱਡੀ ਕੁਰਬਾਨੀ ਆ। ਰਾਹੁਲ ਗਾਂਧੀ ਜੀ ਨੇ ਫਿਰ ਆਪਣਾ ਜੀਵਨ ਪੂਰਾ ਲਾਇਆ ਹੋਇਆ। ਦੇਖੋ, ਕੰਨਿਆ ਕੁਮਾਰੀ ਤੋਂ ਲੈ ਕੇ ਜੰਮੂ ਕਸ਼ਮੀਰ ਤੱਕ ਉਹਨਾਂ ਨੇ ਯਾਤਰਾਵਾਂ ਕੀਤੀਆਂ, ਨੌਜਵਾਨ ਨੇਤਾਵਾਂ ਨਾਲ ਉਹਨਾਂ ਨੇ ਗਠਬੰਧਨ ਕੀਤਾ, ਉਹਨਾਂ ਨੂੰ ਨਾਲ ਲੈ ਕੇ ਚੱਲੇ ਤੇ ਵੱਡੀ ਇੱਕ ਹਵਾ ਚੱਲੀ ਆ ਕਾਂਗਰਸ ਦੇ ਪੱਖ ਦੇ ਵਿੱਚ, ਕਾਂਗਰਸ ਦੇ ਸਹਿਯੋਗੀਆਂ ਦੇ ਪੱਖ ਵਿੱਚ। ਸੋ ਅਗਲਾ ਫੈਸਲਾ ਜਲਦੀ ਆਪਾਂ ਨੂੰ ਦੋ ਤਿੰਨ ਦਿਨ ਹੁਣ ਇੰਤਜ਼ਾਰ ਕਰਨਾ ਪੈਣਾ, ਹੋ ਸਕਦਾ ਸ਼ਾਮ ਤੱਕ ਕੋਈ ਨਤੀਜਾ ਆ ਜੇ। ਸੋ ਫਿਲਹਾਲ ਇੰਨਾ ਹੀ ਜਿਹੜਾ ਹੈ ਉੱਪਰਲੀਆਂ ਸਰਕਾਰਾਂ ਦੇ, ਤੇ ਇਸ ਤੋਂ ਬਾਅਦ ਅਗਲੀ ਵੀਡੀਓ 'ਚ ਗੱਲ ਕਰਾਂਗੇ ਪੰਜਾਬ ਦੀ ਹਾਲਾਤਾਂ ਦੀ। Thank you. ਅਗਰ ਵੀਡੀਓ ਚੰਗੀ ਲੱਗੀ, ਸਾਡੇ ਵਿਚਾਰ ਤੁਹਾਨੂੰ ਚੰਗੇ ਲੱਗੇ, ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਪਲੀਜ਼। Ip lachhman sahota ਤੁਹਾਨੂੰ ਹਰ ਤਰੀਕੇ ਨਾਲ, ਹਰ ਮਾਧਿਅਮ ਰਾਹੀਂ ਅਸੀਂ ਤੁਹਾਨੂੰ ਹਰ ਤਰ੍ਹਾਂ ਦੀ ਜਿਹੜੀ ਹੈ ਸੂਚਨਾ ਦੇਣ ਦੀ ਕੋਸ਼ਿਸ਼ ਕਰਾਂਗੇ, ਪਰ ਤੁਸੀਂ ਸਾਨੂੰ ਸਹਿਯੋਗ ਕਰੋ। ਸਾਡੇ ਸਬਸਕ੍ਰਾਈਬਰ ਬਹੁਤ ਘੱਟ ਨੇ, ਅੱਗੇ ਵੀਡੀਓਜ਼ ਬਹੁਤ ਘੱਟ ਚੱਲਦੀਆਂ, ਸ਼ੇਅਰ ਬਹੁਤ ਘੱਟ ਕਰਦੇ ਆ। ਬਹੁਤ ਸਾਰੇ ਲੋਕ ਨੇ, ਮੈਂ ਦੇਖਦਾ ਢਾਈ ਤਿੰਨ ਸੌ ਬੰਦੇ, ਚਾਰ ਸੌ ਬੰਦੇ ਰੈਗੂਲਰ ਦੇਖ ਲੈਂਦੇ, ਉਸ ਤੋਂ ਜ਼ਿਆਦਾ ਵੀਡੀਓਜ਼ ਨਹੀਂ ਦੇਖੀਆਂ ਜਾਂਦੀਆਂ। ਪਰ ਫਿਰ ਵੀ ਅਸੀਂ ਉਮੀਦ ਰੱਖਦੇ ਹਾਂ ਕਿ ਉਨੇ ਸਹਿਯੋਗੀ ਜਿਹੜੇ ਸਾਡੇ ਉਹ ਲਗਾਤਾਰ ਦੇਖਦੇ ਆ। ਪਰ ਉਹਨਾਂ ਸਾਰੇ ਸਹਿਯੋਗੀਆਂ ਨੂੰ ਲਗਾਤਾਰ ਬੇਨਤੀ ਕਰਦਾ ਕਿ ਉਹ ਵੱਧ ਤੋਂ ਵੱਧ ਸ਼ੇਅਰ ਕਰਿਆ ਕਰਨ ਵੀਡੀਓ ਨੂੰ, ਤਾਂ ਹੀ ਇਸ ਗੱਲ ਦਾ ਫਾਇਦਾ ਹੈ, ਤਾਂ ਹੀ ਅਸੀਂ ਆਪਣੇ ਦੱਬੇ ਕੁਚਲੇ ਸਮਾਜ ਨੂੰ, ਜਿਹੜਾ ਹਾਸ਼ੀਏ ਤੇ ਬੈਠਾ ਸਮਾਜ ਆ ਸਾਡੇ, ਉਹ ਸਾਰੇ ਲੋਕ ਮੇਰੇ ਦੇਸ਼ ਦੇ ਨਾਗਰਿਕ, ਉਹਨਾਂ ਦੇ ਭਲੇ ਦੇ ਲਈ ਅਸੀਂ ਗੱਲ ਕਰ ਸਕਾਂਗੇ। ਸੋ ਇੰਨੀਆਂ ਬੇਨਤੀਆਂ ਕਰਦੇ ਹੋਏ ਰਜਾ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।